247 ਨਿਊਜ਼ ਪੰਜਾਬ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਸ੍ਰੀ ਚੰਨ ਮਸਤਿਕ ਸੇਵਾ ਦਲ ਕਮੇਟੀ ਵੱਲੋਂ ਰਜਿਸਟਰ ਬਟਾਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਚਿੰਤਪੁਰਨੀ ਦੇ ਦਰਬਾਰ ਵਿਖੇ 88ਵਾਂ ਸਲਾਨਾ ਲੰਗਰ ਪੰਡਾਰਾ ਰਵਾਨਾ ਕੀਤਾ ਗਿਆ ਇਸ ਮੌਕੇ ਕਮੇਟੀ ਦੇ ਉਧੇਦਾਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਮਾਤਾ ਚਿੰਦਪurni ਮੇਲੇ ਦੌਰਾਨ ਲੰਗਰ ਰਵਾਨਾ ਕੀਤਾ ਜਾਂਦਾ ਹੈ ਉਹਨਾਂ ਦੱਸਿਆ ਕਿ ਇਹ ਲੰਗਰ 5 ਅਗਸਤ ਤੋਂ ਲੈ ਕੇ 15 ਅਗਸਤ ਤੱਕ ਚੱਲੇਗਾ ਤੁਸੀਂ ਦੇਖ ਰਹੇ ਹੋ 247 ਨਿਊਜ਼ ਪੰਜਾਬ ਬਟਾਲਾ ਤੋਂ ਪੱਤਰਕਾਰ ਅਸ਼ੋਕ ਗਰੇਵਾਲ ਦੀ ਖਾਸ ਰਿਪੋਰਟ ਇਹ ਜਿਹੜਾ ਲੰਗਰ ਆ ਸ੍ਰੀ ਸ਼ਿੰਮਸਤਕਾ ਸੇਵਾਦਾਰੂ ਬਟਾਲਾ ਕਮੇਟੀ ਆ ਇਹ ਲਗਭਗ 88 88 ਸਾਲ ਹੋ ਗਏ ਆ ਇਹਨਾਂ ਨੂੰ ਉੱਥੇ ਲੰਗਰ ਲੈ ਕੇ ਜਾਂਦੇ ਨੂੰ ਔਰ ਕਈ ਪੀੜ੍hiyan ਜੜੀਆਂ ਨੇ ਮਨ ਲੋ ਬਦਲ ਗਈਆਂ ਮੰਨ ਲੋ ਕਿਨਾਂ ਦੇ ਕੋਈ ਦਾਦਾ ਜੀ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਬੱਚੇ ਉਹਨਾਂ ਦੇ ਬੱਚੇ ਹੁਣ ਗਾਂ ਨਾਲ ਦੇ ਵੀ ਬੱਚੇ ਸਾਰਿਆਂ ਦੇ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਇਹ ਲੰਗਰ ਜਿਹੜਾ ਚੱਲ ਰਿਹਾ ਲਗਭਗ ਕਹਾ ਜੇ 88 ਸਾਲ ਦਾ ਮਤਲਬ ਹੈ ਕਿ ਇੱਕ ਸਦੀ ਦੇ ਲਗਭਗ ਜਿਹੜਾ ਵਾ ਇੱਕ ਸਮੇਂ ਹੋ ਗਿਆ ਜਿਹੜਾ ਲੰਗਰ ਲੈ ਕੇ ਉਥੇ ਜਾ ਰਹੇ ਨੇ ਔਰ ਮਹਾਮਾਈ ਦੀ ਕਿਰਪਾ ਰਹੀ ਹੈ ਲੰਗਰ ਦੇ ਅੰਦਰ ਵੀ ਔਰ ਪਰਮਾਤਮਾ ਦੇ ਨਾਲ ਦੇ ਸਾਥ ਦੇ ਅੰਦਰ ਵੀ ਸਾਰਾ ਜਿਹੜਾ ਔਰ ਲੰਗਰ ਤੇ ਵੀ ਵਧਦਾ ਰਿਹਾ ਮਹਾਮਾਈ ਨੇ ਲੰਗਰ ਵੀ ਵਧਾਉਂਦੇ ਰਹੀ ਔਰ ਇਹਨਾਂ ਦਾ ਸਾਥ ਜਿਹੜਾ ਉਹ ਵੀ ਵਧਾਉਂਦੇ ਰਹੀ ਮਹਾਮਾਈ ਔਰ ਲੰਗਰ ਦਿਨ ਦੁਗਣੀ ਰਾਤ ਚੁਗਣੀ ਆਪਣੇ ਵਧੀਆ ਤਰੀਕੇ ਨਾਲ ਜਿਹੜਾ ਲੰਗਰ ਹੈ ਉਹ ਹਰ ਸਾਲ ਜਿਹੜਾ ਉਥੇ ਲੱਗਦਾ 88ਵਾਂ ਲੰਗਰ ਆਜੀ ਕਿੰਨੇ ਦਿਨ ਚੱਲੇਗਾ ਇਹ 11 ਦਿਨ ਲੰਗਰ ਚੱਲੇਗਾ ਜੀ ਔਰ 11 ਦਿਨ ਮਹਾਮਾਈ ਦੀ ਕਿਰਪਾ ਨਾਲ ਪੂਰਾ ਮਤਲਬ ਨੂੰ ਕੋ ਲਗਾਤਾਰ ਜਿਹੜਾ ਵਾ ਕੰਟੀਨਿਊ ਜਿਹੜਾ ਵਾ ਲੰਗਰ ਚੱਲਦਾ ਕੋਈ ਵੀ ਇਹ ਨਹੀਂ ਗਾ ਕਿ ਕੋਈ ਬੰਦ ਕੋਈ ਸ਼ਰਧਾਲੂ ਜਿਹੜੇ ਅਲੱਗ-ਅਲੱਗ ਸਥਾਨਾਂ ਤੋਂ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ ਅਲੱਗ-ਅਲੱਗ ਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਇਸ ਜਗ੍ਹਾ ਤੇ ਆਂਦੇ ਆ ਔਰ ਲੰਗਰ ਦਾ ਲਗਾਉਣ ਦਾ ਮਤਲਬ ਲੰਗਰ ਲਗਾਉਣ ਦੇ ਔਰ ਦੇਖਣਾ ਕਿਸੇ ਨੂੰ ਲੰਗਰ ਲਗਾਉਣਾ ਔਰ ਲੰਗਰ ਦੇ ਅੰਦਰ ਜਾ ਕੇ ਦੇਖਣਾ ਕਿੰਨਾ ਸਮੇਂ ਪਰਿਵਾਰ ਦਾ ਹਰ ਕੋ ਛੱਡ ਕੇ ਜਿਹੜਾ ਵਾ ਉਹ ਸਮੇਂ ਦੇਣਾ ਬੰਦਾ ਕਿੰਨੀ ਦੇਰ ਪਹਿਲਾਂ ਕਿੰਨੇ ਮਹੀਨੇ ਪਹਿਲਾਂ ਲੰਗਰ ਦੀ ਤਿਆਰੀ ਕਰਨੀ ਉਹਦਾ ਸਮਾਨ ਲੈ ਸਾਰਾ ਸਮਾਨ ਬਣਾਣਾ ਔਰ ਬਹੁਤ ਵੱਡਾ ਇੱਕ ਸੇਵਾ ਦਾ ਕਾਰ ਹੈ ਜਿਹੜਾ ਮਹਾ ਮੈਨੀਆਣਾ ਨੂੰ ਬਖਸ਼ਿਆ ਹੋਇਆ ਔਰ ਲੰਗਰ ਜਿਹੜਾ ਵਾ ਉਹ ਬੇਕਾਰ ਨਾ ਜਾਏ ਖਰਾਬ ਨਾ ਹੋਏ ਉਸ ਚੀਜ਼ ਦਾ ਵੀ ਬੜਾ ਖਾਸ ਖ्याल ਰੱਖਿਆ ਜਾਂਦਾ ਸਾਫ ਸਫਾਈ ਦਾ ਵੀ ਉੱਥੇ ਬੜਾ ਖਾਸ ਖ्याल ਰੱਖਿਆ ਜਾਂਦਾ ਹੈਣਾ ਵੱਲੋਂ ਔਰ ਉਹਦੇ ਨਾਲ ਨਾਲ ਜਿਹੜੇ ਸ਼ਰਧਾਲੂ ਉੱਥੇ ਆ ਰਹੇ ਨੇ ਜਿਹੜੇ ਕਈ ਲੋਕ ਐਸੇ ਆ ਰਹੇ ਜਿਨ੍ਹਾਂ ਨੂੰ ਮਤਲਬ ਉੱਥੇ ਆ ਕੇ ਖਾਣਾ ਦੀ ਕੋਈ ਸਹੀ ਚੀਜ਼ ਦੀ ਅਗਰ ਉਹ ਲੱਗਦੀ ਆ ਤਾਂ ਉੱਥੇ ਹਰ ਤਰ੍ਹਾਂ ਦਾ ਚਾਹੇ ਸਵੇਰ ਦਾ ਦੁਪਹਿਰ ਦਾ ਰਾਤ ਦਾ ਦੁੱਧ ਦਾ ਬੱਚੇ ਵਾਸਤੇ ਕੋ ਸਮਾਨ ਚਾਹੀਦਾ ਕਿਸੇ ਤਰ੍ਹਾਂ ਦੀ ਵੀ ਉਸ ਲੰਗਰ ਤੇ ਕੋਈ ਆ ਜਿਹੜੀ ਉਹ ਚੀਜ਼ ਆਈ ਉਹ ਲੰਗਰ ਚ ਮਿਲਦੀ ਆ ਔਰ ਮਹਾਮਈ ਇਸ ਲੰਗਰ ਨੂੰ ਗਾਂਦ ਹਿੰਦੂਗਣੀ ਜਾ ਚੁਗਣੀ ਨਾਲ ਹੋਰ ਵਿਧਾਏ ਔਰ ਜਿੱਥੇ ਅੱਜ 88 ਸਾਲ ਹੋਇਆ ਔਰ ਗਾਂ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਵੀ ਇਸ ਤਰ੍ਹਾਂ ਲਗਾਤਾਰ 100 ਸਵਾ 100 ਸਾਲ ਬਾਅਦ ਵੀ ਅਸੀਂ ਇਸ ਤਰ੍ਹਾਂ ਹੀ ਸਾਡੇ ਬੱਚੇ ਖੜੇ ਹੋ ਕੇ ਜਿਹੜਾ ਉਹ ਲੰਗਰ ਜਿਹਦਾ ਰਵਾਨਾ ਕਰਦੇ ਆ ਦੱਸੋ ਇਹ ਲੰਗਰ ਕਿਹੜੀ ਜਗ੍ਹਾ ਤੇ ਥੱਲੇ ਇਲੰਗਰ ਜਿਹੜਾ ਪਰਵਈ ਦੇ ਮੋੜ ਤੇ 1.5 ਕਿਲੋਮੀਟਰ ਅੱਗੇ 1.5 ਕਿਲੋਮੀਟਰ ਅੱਗੇ ਰਾਈ ਵਿਲੇਜ ਰਹੀ ਹੈ 메ਨ ਸੜਕ ਤੇ ਜਿੱਥੋਂ ਯਾਤਰਾ ਜਾਂਦੀ ਹੈ ਸਿੱਤੋਂ ਲੋਕ ਸ਼ਰਧਾਲੂ ਲੰਘਦੇ ਆ 메ਨ ਰੋਡ ਤੇ ਲੱਗਦਾ ਪਰਵਈ ਤੋਂ ਜਿਹੜੇ ਅੰਦਰ ਜਾਂਦੇ ਆ 1.5 ਕਿਲੋਮੀਟਰ ਉੱਥੇ ਲੱਗਦਾ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਲੋਕਾਂ ਨੂੰ ਇੱਕ ਅਪੀਲ ਕਰਾਂਗੇ ਕਿ ਸਾਡੇ ਉੱਥੇ ਲੰਗਰ ਤੇ ਜ਼ਰੂਰ ਰੁੱਕ ਕੇ ਜਾਣ ਔਰ ਮਹਾ ਮਾਈ ਦਾੜਾ ਪ੍ਰਸ਼ਾਦ ਬਣਾਇਆ ਉਹਨੂੰ ਜ਼ਰੂਰ ਗ੍ਰੈਂਡ ਕਰਨ ਚਿਕਾਰਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮਹਾ ਚੰਦਰਪੁਰਨੀ ਦਾ ਆਪਾਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਸ ਜਿਨ੍ਹਾਂ ਨੇ ਸਾਨੂੰ ਸਾਡੀ ਸਭਾ ਨੂੰ ਛਿੰਮਸਤੀ ਕਾ ਸੇਵਾਦਲ ਨੂੰ ਅੱਜ 99 ਸਾਲ ਹੋ ਗਏ ਹੈ ਸੇਵਾ ਬਖਸ਼ੀ ਇਹ ਉਹਨਾਂ ਦਾ ਆਸ਼ੀਰਵਾਦ ਹੈ ਜੋ ਕਿ ਅੱਜ ਵੀ ਸਾਨੂੰ ਮਾਂ ਆਸ਼ੀਰਵਾਦ ਦੇ ਰਹੇ ਨੇ ਅੱਜ ਬਟਾਲੇ ਤੋਂ ਇਹ ਲੰਗਰ ਚਿੰਤਪੁਰ ਨਿਜ਼ਾਮ ਦੇ ਵਿੱਚ ਜਾ ਰਿਹਾ ਤੁਹਾਨੂੰ ਦੱਸ ਦਈਏ ਕਿ ਸਾਵਣ ਦੀ ਅਸ਼ਟਮੀ ਦਾ ਬਹੁਤ ਮਹੱਤਵ ਹੈ ਉਸ ਦਿਨ ਮੰਨਿਆ ਜਾਂਦਾ ਹੈ ਕਿ ਮਾਂ ਕੋਲ ਕਿਉਂਕਿ ਮਾਂ ਛਿੰਮਸਤੀ ਦਾ ਸਭ ਤੋਂ लाडली ਭੈਣ ਮੰਨੀ ਗਈ ਹੈ ਤੇ ਉਹਦੇ ਕੋਲ ਹੀ ਸਾਰੀਆਂ ਦੇਵੀਆਂ ਇਕੱਠੀਆਂ ਹੁੰਦੀਆਂ ਹਨ ਇਸ ਉਪਲਖਸ਼ ਬਹੁਤ ਹੀ ਵੱਡੇ ਪੱਦਰ ਦੇ ਉੱਤੇ ਮੇਲਾ ਲੱਗਦਾ ਹੈ ਜਿਸ ਦੇ ਵਿੱਚ ਲੱਖਾਂ ਦੀ ਤਦਾਦ ਦੇ ਵਿੱਚ ਉੱਥੇ ਦੁਨੀਆ ਪਹੁੰਚਦੀ ਹੈ ਇਸ ਕਰਕੇ ਮਾਂ ਨੇ ਛਿੰਮਸਤੀ ਦਾ ਸੇਵਾਦਲ ਨੂੰ ਇਹ ਸੇਵਾ ਬਖਸ਼ੀ ਹੈ ਜੋ ਕਿ ਅੱਜ ਲਗਭਗ 99 ਸਾਲ ਹੋ ਗਏ ਆ 88ਵਾਂ ਲੰਗਰ ਹੈ 1 ਸਾਲ ਦਾ ਇਹ ਵਿੱਚ ਗੈਪ ਪਿਆ ਸੀਗਾ ਕਰੋਨਾ ਕਾਲ ਦੇ ਕਰਕੇ ਨਹੀਂ ਤੇ ਹਰ ਸਾਲ ਇਹ ਲੰਗਰ ਬਟਾਲੇ ਤੋਂ ਚਨਮਸਤੀ ਦਾ ਧਾਮ ਤੇ ਵਿੱਚ ਜਾ ਕੇ ਲੱਗ ਰਿਹਾ ਤੇ ਲੋਕਾਂ ਦੀ ਸੇਵਾ ਕਰ ਰਿਹਾ ਇਹ ਲੰਗਰ ਲੋਕਾਂ ਦਾ ਹੈ ਲੋਕਾਂ ਦੀ ਸੇਵਾ ਦੇ ਨਾਲ ਲੋਕਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਤੇ ਇਸ ਕਰਕੇ ਬਹੁਤ ਹੀ ਸ਼ੁਕਰੀਆ ਕਰਦੇ ਹਾਂ ਲੋਕਾਂ ਦਾ ਜਿਹੜਾ ਬਹੁਤ ਹੀ ਵੱਧ ਚੜ ਕੇ ਇਸ ਸਭਾ ਨੂੰ ਸਹਿਯੋਗ ਦਿੰਦੇ ਨੇ ਜੇ ਗੱਲ ਕਰੀਏ ਤੇ ਆਪਣੇ ਬਜ਼ੁਰਗਾਂ ਦੀ ਉਹਨਾਂ ਨੇ ਵੀ ਉਸ ਟਾਈਮ ਤੇ ਇਸ ਲੰਗਰ ਦੀ ਸ਼ੁਰੂਆਤ ਕੀਤੀ ਸੀ ਜਦੋਂ ਕਿ ਕੋਈ ਵੀ ਕਾਰਾ ਨਹੀਂ ਸੀ ਹੁੰਦੀਆਂ ਕੋਈ ਵੀ ਖਾਸ ਸਾਧਨ ਨਹੀਂ ਸੀ ਉਹ ਬੈਲ ਗਾੜੀਆਂ ਦੇ ਉੱਤੇ ਲੈ ਕੇ ਸਾਰੀ ਰਸਤ ਉੱਥੇ ਜਾ ਕੇ ਬਹੁਤ ਹੀ ਮਿਹਨਤ ਦੇ ਨਾਲ ਲੰਗਰ ਸੰਗਤ ਨੂੰ ਪਰੋਸਦੇ ਸਨ ਅੱਜ ਵੀ ਮਹਾਮਾਈ ਨੇ ਬਹੁਤ ਸਾਧਨ ਦੇ ਦਿੱਤੇ ਪਰ ਸੇਵਾ ਭਾਵਨਾ ਉਹੀ ਹੈ ਇਸ ਕਰਕੇ ਮਾ ਦਾ ਮਾਦੇ ਚਰਨਾ ਦੇ ਵਿੱਚ ਮੱਥਾ ਟੇਕ ਕੇ ਬਹੁਤ ਉਹਨਾਂ ਦਾ ਸ਼ੁਕਰੀਆ ਕਰੀਦਾ ਜਿਨ੍ਹਾਂ ਨੇ ਅੱਜ ਵੀ ਸਾਨੂੰ ਇਹ ਸੇਵਾ ਬਖਸ਼ੀ ਹੈ ਪਹਿਲਾਂ ਸਾਡੇ ਪਿਤਾ ਜੀ ਮਨਤਪੂਲੇ ਸ਼ਾ ਜੀ ਸਾਡੇ ਆਪਣਾ ਜੀਤੀਸ਼ਾ ਜੀ ਹਾਂਡਾ ਜੀ ਸਾਨੀ ਸਾਹਿਬ ਇਹ ਸਾਰੇ ਇਸ ਸਭਾ ਦੇ ਵਿੱਚ ਰਹਿ ਕੇ ਲੋਕਾਂ ਦੀ ਬਹੁਤ ਸੇਵਾ ਕਰਦੇ ਰਹੇ ਨੇ ਉਹੋ ਹੀ ਸੇਵਾ ਅੱਗੋਂ ਸਾਨੂੰ ਬਖਸ਼ੀ ਹੈ ਅੱਗੋਂ ਮਾਈ ਦੇ ਅੱਗੇ ਉਹ ਹੀ ਅਰਦਾਸ ਕਰਦੇ ਆ ਕਿ ਇਦਾਂ ਹੀ ਸੇਵਾ ਬਖਸ਼ਦੇ ਰਹਿਣ ਇਦਾਂ ਹੀ ਸੇਵਾ ਕਰਦੇ ਰਹੀਏ ਜੈ ਮਾਤਾ ਦੀ ਜੈ ਸ਼ੰਕਰ ਦੀ ਏ ਮਾ ਚੰਦ ਬੋਨੀ ਦਰਬਾਰ 88 ਮਾ ਲੰਗਰ ਜਿਹੜਾ ਪ੍ਰਚੀਨ ਸਮੇ ਤੋਂ ਸਾਡੇ ਮਾਨਯੋਗ ਸਾਰੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ ਲਗਭਗ ਜੇ ਜੇ ਜੀਤੀਸ਼ਾ ਜੀ ਮੰਤ ਭੋਲੇ ਸ਼ਾ ਜੀ ਸਾਨੀ ਸਾਹਿਬ ਔਰ ਵਿਦਿਆ ਸਾਗਰ ਹੰਡਾ ਜੀ ਹੋਰ ਬਹੁਤ ਸਾਰੇ ਟਰਸ ਦੇ ਜਿਹੜੇ ਪ੍ਰਾਚੀਨ ਮੈਂਬਰ ਸੀ ਇਹ ਉਹਨਾਂ ਦੁਆਰਾ ਸ਼ੁਰੂ ਹੋਇਆ। ਅਰੇ ਮਾ ਚੰਦ ਬੋਨੀ ਦਾ ਦਰਬਾਰ ਹਰ ਸਾਲ ਜਿਹੜਾ ਲੰਗਰ 10 ਦਿਨ ਲਈ ਦਸਵੀਂ ਤੱਕ ਲੱਗਦਾ। ਔਰ ਕਿਉਂਕਿ ਅੱਜ 5 ਤਰੀਕ ਨੂੰ ਮਾਂ ਦੇ 사વન ਮਾਂ ਦੇ ਅਪਲਖ ਦੇ ਉੱਤੇ ਜਿਹੜੀ ਮਾਂ ਸਦੀ ਦੇ ਸਰੂਪ ਚ ਉਹਦੇ ਅੰਗ ਦੇ ਰੂਪ ਚ ਇੱਥੇ ਬਰਾਜਮਾਨ ਹੈ। ਉਸ ਦਾ ਪਨਾਰਾ ਜਿਹੜਾ ਮੇਲਾ ਜਿਹੜਾ ਹੈ ਮਾਂ ਰਾਜ ਚੰਦਪੋਨੀ ਦਾ ਦਰਸ਼ਨਾ ਹੈ ਤੂੰ ਸਾਰੇ ਲਗਭਗ ਹਿੰਦੁਸਤਾਨ ਜੋ ਨਹੀਂ ਬਾਹਰੋਂ ਵੀ ਦੁਨੀਆ ਆ ਕੇ ਮਹਾਮਾਈ ਦੇ ਜਾਂਦੀ ਹੈ ਔਰ ਮੈਂ ਮਹਿਸੂਸ ਕਰਦਾ ਔਰ ਗਰਵ ਨਾ ਕਹਿ ਸਕਣਾ ਕਿ ਜਿਹੜਾ ਨੇ ਮਾਂ ਨੂੰ ਮੰਨਿਆ ਉਸ ਦਰਬਾਰ ਤੋਂ ਸਭ ਕੁਝ ਪਾਇਆ ਔਰ ਮਾਂ ਨੇ ਕਦੀ ਕਿਸੇ ਨੂੰ ਨਰਾਸ਼ ਨਹੀਂ ਕੀਤਾ ਜਿਸ ਤਰ੍ਹਾਂ ਮਾਂ ਕਾਲੀਦਵਾਰੇ ਨੇ ਵਟਾਲੇ ਦੇ ਅੰਦਰ ਪ੍ਰਚੀਨ ਮੰਦਰ ਨੇ ਕਦੀ ਮਾਤਾ ਨੇ ਨਰਾਸ਼ ਨਹੀਂ ਕੀਤਾ ਔਰ ਸ਼ਿਵ ਭੋਲੇनाथ ਦੀ ਭੂਮੀ ਅਚਲેશ્વਰ ਧਾਮ ਨੇ ਵੀ ਹਮੇਸ਼ਾ ਸਾਰੇ ਸ਼ਹਿਰ ਨੂੰ ਬੜਾ ਸੁੱਖ ਦਿੰਦਾ ਹੈ ਔਰ ਲੋਕ ਉੱਤੇ ਵੀ ਮਰਦਾ ਪੂਰੀਆਂ ਕਰਦੇ ਨੇ ਔਰ ਇਹ ਲੰਗਰ ਅਜ ਫੇਰ ਜਿਹੜੇ ਆਪਣੇ महंत ਅਮੇਂਸ਼ਾ ਜੀ ਭੋਲੇ ਸ਼ਾਹ ਜੀ ਦੇ بیٹے ਜਿਹੜੇ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਪਰਚੀਨ ਉਹ ٹرسٹ ਦੇ ਸੇਵਾ ਇਸ ਦੇ ਲੰਗਰ ਦੇ ਸੇਵਾ ਕਰਦੇ ਰਹੇ ਨੇ ਔਰ ਜਗਦੀਸ਼ ਰਾਜ ਸਾਨੀ ਜੀ ਨੇ ਵੀ ਲੰਮਾ ਸਮਾਂ ਸੇਵਾ ਕੀਤੀ ਹੈ ਇਹ ਲੰਗਰ ਜਿਹੜਾ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਬਟਾਲੇ ਦੇ ਸੁੱਖ ਵਾਸਤੇ ਸ਼ਾਂਤੀ ਵਾਸਤੇ ਸਮਰiddhi ਵਾਸਤੇ ਮੰਤਮਈ ਸ਼ਾ ਜੀ ਔਰ ਸ਼ਿਵ ਸ਼ਾਨਨ ਜੀ ਹਾਂਜੂ ਹਾਂਡਾ ਜੀ ਵਿਪਨ ਦੀ ਔਰ ਅਸ਼wini ਮਲਹੋਤਰਾ ਜੀ ਨਰੇਸ਼ ਜੀ ਬਰਮਾ ਔਰ ਵੀ ਸਾਰੇ ਜਿਹੜੇ ਬਹੁਤ ਸਾਰੇ ਸਾਥੀ ਨੇ ਮਿਨੇਜ ਜੀ ਔਰ ਹਨੀਮ ਬਤਲ ਜੀ ਜਿਹੜੇ ਕੋਈ ਨਾ ਰਕੇਸ਼ ਕੇਸ਼ਾ ਜੀ ਔਰ ਬੱਚੇ ਵੀ ਆਏ ਨੇ ਘਰਾਂ ਚੋਂ ਸਾਡੇ ਰਾਮਦਾਸ ਮਲੋਤਰਾ ਜੀ ਦੇ ਅੰਸ਼ੂ ਆਂਡਾ ਜੀ ਦੇ ਇਹ ਸਭ ਮਾਂ ਦੇ ਅਸ਼ੀਰਵਾਦ ਦੇ ਨਾਲ ਹੀ ਅਸੀਂ ਕਰਬਾਨੇ ਆ ਔਰ ਮੈਂ ਇਸ ਮਹਿਸੂਸ ਕਰਦਾ ਹਾਂ ਕਿ ਜਿਹੜਾ ਮਾਂ ਚੰਦਪੁਰਨੀ ਦਾ ਦਰਬਾਰ ਹੈ ਬੜੇ ਲੰਬੇ ਸਮੇਂ ਤੋਂ ਜਾਣ ਦਾ ਮੌਕਾ ਮਿਲਿਆ ਔਰ ਮੈਂ ਖੁਦ ਗਏ ਇਸ ਗੱਲ ਦਾ ਗਵਾਹ ਆ ਪਰ ਤਖ ਕਿ ਜੋ ਮਹਾਮਈ ਤੋਂ ਮੰਗਿਆ ਮਿਲਿਆ ਔਰ ਹਮੇਸ਼ਾ ਮਾਂ ਦਾ ਬਟਾਲੇ ਤੇ ਮਿਹਰ ਪਰਿਆ ਹੱਥ ਸਾਰੇ ਬਣਿਆ ਰਹੇ ਪੰਜਾਬ ਤੇ ਬਣਿਆ ਰਹੇ ਪੰਜਾਬ ਦੇ ਅੰਦਰ ਖੁਸ਼ਹਾਲੀ ਆਏ ਪੰਜਾਬ ਸੁਖਮਈ ਹੋਵੇ ਸੁਖ ਸ਼ਾਂਤੀ ਹੋਵੇ ਇਸ ਦੀ ਦੁਆ ਕਾਮਨਾ ਕਰਦਿਆਂ ਹੋਇਆ ਤੁਹਾਡੇ ਪ੍ਰਭੂ ਮਹਾਮਈ ਦੇ ਜੰਗਾਰੇ ਦੇ ਨਾਲ ਅੱਜ ਕਹੀਏ ਜੰਕਾਰਾ ਮਾ ਚੰਦਪੁਰ ਨੇ ਦਾ ਬਹੁਤ ਸਾਚੇ ਦਰਬਾਰ ਕੀ ਜੰਕਾਰਾ ਮਾ ਕਾਲੀਦਵਾਰੇ ਦਾ ਬਹੁਤ ਸਾਚੇ ਦਰਬਾਰ